ਸਾਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel welfare Soch ਤੇ। ਅੱਜ ਦੀ ਵੀਡੀਓ ਵਿੱਚ ਵੀ ਮੈਂ ਤੁਹਾਨੂੰ ਜਿਨ੍ਹਾਂ ਬੱਚਿਆਂ ਨੇ ਪਲੱਸ 2 ਮੈਡੀਕਲ 'ਚ ਕੀਤੀ ਹੈ, ਜਿਨ੍ਹਾਂ ਨੇ ਪਹਿਲਾਂ ਨੀਟ ਦਾ ਪੇਪਰ ਦਿੱਤਾ ਪਰ ਨੰਬਰ ਘੱਟ ਹੋਣ ਕਾਰਨ ਉਹਨਾਂ ਨੂੰ MBBS ਜਾਂ BDS ਦੇ ਵਿੱਚ ਸੀਟ ਨਹੀਂ ਮਿਲ ਰਹੀ, ਤਾਂ ਉਹਨਾਂ ਨੇ ਅਗਾਂਹ ਉਹਨਾਂ ਕੋਲ ਹੋਰ ਵੀ ਆਪਸ਼ਨ ਆ, ਉਹ ਆਪਸ਼ਨ ਵਿੱਚ BSc nursing ਆਉਂਦੀ ਆ, ਉਹਦੇ ਬਾਰੇ ਮੈਂ ਤੁਹਾਨੂੰ ਦੱਸਾਂਗਾ। ਕੱਲ੍ਹ ਵੀ ਮੈਂ ਆਪਣੀ ਵੀਡੀਓ ਵਿੱਚ ਤੁਹਾਨੂੰ ਬਾਬਾ ਫਰੀਦ ਯੂਨੀਵਰਸਿਟੀ ਬਾਰੇ ਦੱਸਿਆ ਸੀ ਕਿ ਜੋ ਕਿ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ government, semi government nursing college ਆ, ਸਾਰੇ ਵਿੱਚ ਜਿਹੜੀ BSc nursing ਕਰਾਉਂਦੀ ਬਾਬਾ ਫਰੀਦ ਯੂਨੀਵਰਸਿਟੀ ਕਰਾਉਂਦੀ ਆ, ਉਹਦੇ ਬਾਰੇ ਦੱਸਿਆ ਸੀ। ਅੱਜ ਮੈਂ ਤੁਹਾਨੂੰ ਪੰਜਾਬ ਦੇ ਵਿੱਚ ਇੱਕ ਹੋਰ ਯੂਨੀਵਰਸਿਟੀ ਆ, Shri Guru Ramdas University of Health Science, Shri Amritsar ਵਿਖੇ, ਜੋ ਕਿ BSc nursing ਦੇ ਨਾਲ ਨਾਲ ਹੋਰ ਵੀ ਬਹੁਤ ਸਾਰੇ ਕੋਰਸ ਕਰਾਉਂਦੀ ਆ, ਪਰ ਮੈਂ ਆਪਣੀ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਸਿਰਫ BSc nursing ਦੇ ਬਾਰੇ ਹੀ ਦੱਸਾਂਗਾ। ਤੇ ਜਦੋਂ ਅਸੀਂ ਗੂਗਲ 'ਤੇ ਜਾਂਦੇ ਹਾਂ, ਆਪਾਂ ਉੱਤੇ ਲਿਖਦੇ ਆ SGRD UHS, ਮਤਲਬ ਕਿ ਤੁਸੀਂ ਇਕੱਲਾ SGRD ਲਿਖੋਗੇ ਤਾਂ ਵੀ ਤੁਸੀਂ ਜਿਹੜਾ ਉੱਤੇ ਜਾ ਕੇ ਦੇਖੋਗੇ ਤਾਂ ਤੁਹਾਨੂੰ Shri Guru Ramdas University of Health Science ਜਿਹੜੀ ਇਹਦੀ ਵੈਬਸਾਈਟ ਓਪਨ ਹੋ ਜਾਏਗੀ। ਜਦੋਂ ਅਸੀਂ ਇਹਦੀ ਵੈਬਸਾਈਟ ਖੋਲ੍ਹਦੇ ਹਾਂ, ਇਹਦੇ ਐਡਮਿਸ਼ਨ ਪੋਰਟਲ 'ਤੇ ਚੱਲਦੇ ਆ, ਤਾਂ ਫਿਰ ਅਸੀਂ ਪ੍ਰੋਸਪੈਕਟਸ ਦੇਖ ਲੈਂਦੇ ਆ। ਪ੍ਰੋਸਪੈਕਟਸ ਦੇ ਵਿੱਚ ਤੁਸੀਂ ਜਾਂਦੇ ਆ ਅਤੇ ਪੁੱਛਦਾ ਵੀ ਸਾਨੂੰ ਕਿਉਂਕਿ ਇਸ ਯੂਨੀਵਰਸਿਟੀ ਵਿੱਚ ਬਹੁਤ ਸਾਰੇ ਪ੍ਰੋਗਰਾਮ ਹੁੰਦੇ ਆ, ਬਹੁਤ ਸਾਰੇ ਕੋਰਸ ਹੁੰਦੇ ਆ। BSc nursing post basic ਦਾ ਅਲੱਗ ਪ੍ਰੋਸਪੈਕਟਸ ਹੈਗਾ, MSc nursing ਦਾ ਅਲੱਗ ਵਾ, ਪੈਰਾਮੈਡੀਕਲ ਡਿਪਲੋਮਾ ਡਿਗਰੀ ਕੋਰਸ ਦੇ ਅਲੱਗ ਵਾ। ਇਸ ਤਰੀਕੇ ਨਾਲ ਸਾਰੇ ਕੋਰਸਾਂ ਦਾ ਅਲੱਗ-ਅਲੱਗ ਪ੍ਰੋਸਪੈਕਟਸ ਆ ਯਾਰ। ਪਰ ਮੈਂ ਤੁਹਾਨੂੰ ਜਿਹੜੀ ਅੱਜ ਦੱਸਾਂਗਾ ਉਹ BSc nursing ਬਾਰੇ ਦੱਸਾਂਗਾ। ਉਹਦਾ ਜੋ ਪ੍ਰੋਸਪੈਕਟਸ ਆ ਉਹਦੇ ਬਾਰੇ ਦੱਸ ਦਿੰਦਾ ਵੀ ਇਹਦੀ ਜਿਹੜੀ ਐਡਮਿਸ਼ਨ ਓਪਨ ਹੋ ਚੁੱਕੀ ਆ। ਤੋ ਥੋੜ੍ਹੇ ਥੋੜ੍ਹੇ ਜੋ ਜ਼ਰੂਰੀ ਗੱਲਾਂ ਮੈਂ ਤੁਹਾਨੂੰ ਦੱਸਾਂਗਾ, ਬਾਕੀ ਜਿਹੜੀਆਂ ਗੱਲਾਂ ਤੁਸੀਂ ਇਹਦਾ ਪ੍ਰੋਸਪੈਕਟਸ ਜਦੋਂ ਡਾਊਨਲੋਡ ਕਰ ਲੈਣਾ, ਜਾਂ ਫਿਰ ਤੁਸੀਂ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣੇ WhatsApp group ਦਾ ਲਿੰਕ ਪਾਇਆ ਹੋਇਆ, ਤੁਸੀਂ ਉਸ ਲਿੰਕ 'ਤੇ ਜਾ ਕੇ ਤੁਸੀਂ ਮੇਰਾ WhatsApp group ਜੁਆਇਨ ਕਰ ਲਓ, ਉੱਥੇ ਵੀ ਤੁਹਾਨੂੰ ਇਹਦਾ ਪ੍ਰੋਸਪੈਕਟਸ ਜਿਹੜਾ ਮਿਲ ਜਾਏਗਾ। ਹੋਰ ਵੀ ਮੈਂ ਬਹੁਤ ਸਾਰੇ ਵੀਡੀਓ ਜਿਹੜੀ ਆ YouTube 'ਤੇ ਪਾਉਂਦਾ ਆ, YouTube ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੀ WhatsApp group ਦਾ ਮੈਂ ਲਿੰਕ ਪਾਇਆ ਹੁੰਦਾ, ਉਹਨੂੰ ਜੁਆਇਨ ਕਰਕੇ ਤੁਸੀਂ ਹੋਰ ਵੀ ਜਿੰਨੀਆਂ ਵੀ ਵੀਡੀਓ ਮੈਂ ਪਾਉਂਦਾ ਆ ਜੋਬਸ ਬਾਰੇ ਜਾਂ ਐਡਮਿਸ਼ਨ ਬਾਰੇ, ਸਾਰਿਆਂ ਬਾਰੇ ਦਾ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਮੇਰੇ ਉਸ WhatsApp group ਵਿੱਚ ਮਿਲ ਜਾਂਦੀ ਆ। ਇੱਕ ਤਾਂ ਤੁਸੀਂ ਗਰੁੱਪ ਜੁਆਇਨ ਕਰ ਲਓ, ਦੂਜਾ ਜਿਹੜੀ ਵੀਡੀਓ ਆ ਜ਼ਰੂਰ ਤੁਸੀਂ ਜਿਹੜੀ ਲੋੜਵੰਦ ਬੱਚੇ ਆ ਉਹਨਾਂ ਤੱਕ ਪਹੁੰਚਦੀ ਕਰ ਦਿਆ ਕਰੋ। ਸੋ ਪ੍ਰੋਸਪੈਕਟਸ ਆਪਾਂ ਡਾਊਨਲੋਡ ਕਰ ਲਿਆ। ਪ੍ਰੋਸਪੈਕਟਸ ਡਾਊਨਲੋਡ ਕਰਕੇ ਅਸੀਂ ਇਹ ਦੇਖ ਸਕਦੇ ਕਿ ਸੀਰੀਅਲ ਨੰਬਰ ਔਰ ਪੇਜ ਨੰਬਰ ਦੱਸੇ ਉਹਨੇ ਵੀ ਕਿੱਥੇ ਕਿਹੜੀ ਕਿਹੜੀ ਚੀਜ਼ ਆਪਾਂ ਦੇਖ ਸਕਦੇ ਆ। ਜੋ ਜੋ ਵੀ ਐਡਮਿਸ਼ਨ ਫਾਰਮ ਕਿਵੇਂ ਅਸੀਂ ਭਰਨਾ ਆ, BSc nursing ਦਾ ਭਰਨਾ, ਡਿਊਰੇਸ਼ਨ ਆਫ ਕੋਰਸ ਕੀ ਹੈਗੀ, ਟੋਟਲ ਨੰਬਰ ਆਫ ਸੀਟਸ ਕੀ ਆ, ਸਕੀਮ ਆਫ ਐਗਜ਼ਾਮੀਨੇਸ਼ਨ, ਹਾਂਜੀ, ਐਲੀਜੀਬਿਲਟੀ ਕੀ ਆ, ਰਿਕੁਆਇਰਡ ਡਾਕੂਮੈਂਟ ਕਿਹੜੇ ਕਿਹੜੇ, ਐਡਮਿਟ ਕਾਰਡ ਕਿੱਦਾਂ ਬਣਨਾ, ਮੈਥਡ ਆਫ ਸਿਲੈਕਸ਼ਨ ਕੀ ਆ, ਫੀਸ ਸਟਰਕਚਰ ਕੀ ਆ। ਜੋ ਵੀ ਤੁਹਾਨੂੰ ਜ਼ਰੂਰੀ ਇਨਫੋਰਮੇਸ਼ਨ ਚਾਹੀਦੀ ਆ, ਸਾਰੀ ਇਨਫੋਰਮੇਸ਼ਨ ਤੁਹਾਨੂੰ ਇਹਦੇ ਪ੍ਰੋਸਪੈਕਟਸ ਵਿੱਚ ਮਿਲ ਜਾਂਦੀ ਆ। ਤੇ ਚਲੋ ਅਸੀਂ ਇਹਦਾ ਜਿਹੜਾ ਪ੍ਰੋਸਪੈਕਟਸ ਡਾਊਨਲੋਡ ਕਰ ਲਿਆ। ਜਿਹੜੇ ਜ਼ਰੂਰੀ ਜ਼ਰੂਰੀ ਗੱਲਾਂ ਮੈਂ ਤੁਹਾਨੂੰ ਦੱਸ ਦੇਵਾਂ। Last date for submission of online admission application form for BSc Nursing, Post Basic BSc Nursing and GNM course through University Admission Portal, ਇਹਦੀ ਲਾਸਟ ਡੇਟ ਹੈਗੀ 25 ਮਈ। 25 ਮਈ ਤੱਕ ਤੁਸੀਂ ਅਪਲਾਈ ਕਰਨਾ। ਇਹਨਾਂ ਦਾ ਜਿਹੜਾ ਐਡਮਿਸ਼ਨ ਪੋਰਟਲ ਹੈਗਾ ਆ, ਇਹਦਾ ਲਿੰਕ ਦਿੱਤਾ ਹੋਇਆ ਵੀਡੀਓ ਵਿੱਚ ਆ, ਤੁਸੀਂ ਦੇਖ ਸਕਦੇ ਆ। ਤੁਸੀਂ ਸਿਰਫ SGRD UHS ਲਿਖਣਾ, ਤੁਹਾਨੂੰ ਇਹਦੀ ਜਿਹੜੀ ਵੈਬਸਾਈਟ ਤੇ ਲਿੰਕ ਜਿਹੜਾ ਓਪਨ ਹੋ ਜਾਏਗਾ। ਔਰ ਐਪਲੀਕੇਸ਼ਨ ਫੀਸ ਜਿਹੜੀ ਹੈਗੀ ਆ, ਉਹ 2000 ਰੁਪਇਆ। ਸਾਰੇ ਵਾਸਤੇ ਇੱਕੋ ਜਿਹੀ ਫੀਸ ਵਾ, 2000 ਰੁਪਏ ਤੁਹਾਡਾ ਜਿਹੜਾ ਇਹਦੇ ਫਾਰਮ ਭਰਨ ਦਾ ਲੱਗਣਾ ਆ। ਡੇਟ ਆਫ ਐਂਟਰੈਂਸ ਟੈਸਟ ਤੁਹਾਨੂੰ ਹਜੇ ਉਹ ਦੱਸਣਗੇ ਕਦੋਂ ਹੋਣਾ, ਰਿਜ਼ਲਟ ਵੀ ਦੱਸਣਗੇ, ਡੇਟ ਆਫ ਕਾਉਂਸਲਿੰਗ ਵੀ, ਸਾਰਾ ਕੁਝ ਦੱਸਣਗੇ। ਫਿਲਹਾਲ ਸਿਰਫ ਪੋਰਟਲ ਓਪਨ ਕੀਤਾ ਅਪਲਾਈ ਕਰਨੇ ਵਾਸਤੇ। ਇਹਦੇ ਵਿੱਚ ਹੋਰ ਤੁਹਾਨੂੰ ਦੱਸ ਦਵਾਂ, ਇੱਕ ਤਾਂ ਕਿ BSc nursing, ਇਹ ਉਹਨਾਂ ਬੱਚਿਆਂ ਨੇ ਕਰਨੀ ਹੁੰਦੀ ਜਿਹੜੀ ਪਲੱਸ 2 ਮੈਡੀਕਲ ਦੇ ਹੁੰਦੇ ਆ। ਇੱਕ ਹੁੰਦੀ ਪੋਸਟ ਬੇਸਿਕ BSc nursing, ਇਹ ਉਹ ਬੱਚੇ ਕਰ ਸਕਦੇ ਜਿਨ੍ਹਾਂ ਨੇ GNM ਕੀਤੀ ਹੋਵੇ। GNM ਜੋ ਕਿ 3 ਸਾਲ ਦਾ ਕੋਰਸ ਹੁੰਦਾ, ਫਸਟ, ਸੈਕੰਡ, ਥਰਡ ਦਾ ਤਿੰਨਾਂ ਦੇ ਸਰਟੀਫਿਕੇਟ ਜਿਹੜੇ ਇਸ ਪੋਸਟ ਬੇਸਿਕ BSc ਦੀ ਐਡਮਿਸ਼ਨ ਵਿੱਚ ਲੱਗਦੇ ਆ, ਉਹਦੇ ਬਾਰੇ ਵੀ ਤੁਹਾਨੂੰ ਇਸੇ ਪ੍ਰੋਸਪੈਕਟਸ ਵਿੱਚ ਪਤਾ ਲੱਗ ਜਾਏਗਾ। ਸੋ ਮੇਨ ਮੇਰਾ ਕਾਰਨ ਦਾ ਮਤਲਬ ਸੀ ਦੱਸਣ ਦਾ ਕਿ ਮੈਂ ਤੁਹਾਨੂੰ ਡੇਟ ਦੱਸ ਦੇਵਾਂ ਕਿਹੜੀ ਕਿਹੜੀ ਹੈ, ਕਿਉਂਕਿ ਬਹੁਤ ਸਾਰੇ ਬੱਚਿਆਂ ਨੇ ਅਪਲਾਈ ਤਾਂ ਕਰਨਾ ਹੁੰਦਾ, ਪਰ ਉਹਨਾਂ ਨੂੰ ਡੇਟ ਜਿਹੜੀ ਉਹ ਨਹੀਂ ਪਤਾ ਲੱਗਦਾ। ਜੋ ਟਰਮ ਕੰਡੀਸ਼ਨ ਹੈਗੀ ਆ, ਜੋ ਤੁਹਾਡੇ ਡਾਕੂਮੈਂਟ ਆ, ਜੋ ਤੁਹਾਡੇ ਪਲੱਸ 2 ਦੇ ਆ, ਜੇ ਤੁਸੀਂ ਕੈਟਾਗਰੀ ਵਾਈਜ਼ ਤੁਹਾਡਾ ਡਾਕੂਮੈਂਟ ਚਾਹੀਦਾ, ਜੋ ਮੰਨ ਲਓ SC ਹੈਗੇ ਤਾਂ ਤੁਹਾਡੇ ਕੋਲ SC certificate ਹੋਣਾ ਚਾਹੀਦਾ ਆ, ਤੁਹਾਡੀ ਫੋਟੋ ਹੋਣੀ ਚਾਹੀਦੀ ਆ, ਆਧਾਰ ਕਾਰਡ ਹੋਣਾ ਚਾਹੀਦਾ ਆ, ਆਪਣੇ ਸਿਗਨੇਚਰ, ਥੰਮ ਇੰਪ੍ਰੈਸ਼ਨ, ਇਹ ਸਾਰੇ ਤੁਸੀਂ ਜਿਹੜੇ ਹੈਗੇ ਤੁਸੀਂ ਇਹ ਆਪਣੇ ਇੱਕ ਪੇਜ 'ਤੇ ਲਗਾ ਕੇ ਰੱਖ ਲੈਣੇ ਆ, ਸਕੈਨ ਕਰਕੇ ਰੱਖ ਲਓ। ਜਿੱਥੇ ਵੀ ਤੁਸੀਂ ਅਪਲਾਈ ਕਰਨਾ, ਤੁਹਾਨੂੰ ਇਹਨਾਂ ਚੀਜ਼ਾਂ ਦੀ ਲੋੜ ਜਿਹੜੀ ਉਹ ਪੈਣੀ ਹੈ। ਸਾਰਾ ਯੂਨੀਵਰਸਿਟੀ ਬਾਰੇ ਦੱਸਿਆ। ਯੂਨੀਵਰਸਿਟੀ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਮੋਟਾ ਮੋਟਾ ਕਿ ਯੂਨੀਵਰਸਿਟੀ ਇਹ ਬਹੁਤ ਵਧੀਆ ਆ। ਜਦੋਂ ਅਸੀਂ ਅੰਮ੍ਰਿਤਸਰ ਸਾਹਿਬ ਜਾਂਦੇ ਆ ਤਾਂ ਜਿਹੜਾ ਗੋਲਡਨ ਗੇਟ ਆਉਂਦਾ, ਉਹ ਤੋਂ ਸੱਜੇ ਹੱਥ ਨੂੰ ਮੁੜ ਜਾਣਾ ਆਪਾਂ ਨੇ। ਉੱਧਰ ਅਗਾਂਹ ਜਾ ਕੇ ਫਿਰ ਇਹ ਵੱਲਾ ਪਿੰਡ ਆਉਂਦਾ, ਉੱਥੇ ਇਹ ਜਿਹੜੀ ਯੂਨੀਵਰਸਿਟੀ ਹੈਗੀ ਆ। ਯੂਨੀਵਰਸਿਟੀ ਦੇ ਵਿੱਚ ਹੀ ਹੋਸਪਿਟਲ ਆ, ਬਹੁਤ ਮਲਟੀ ਸਪੈਸ਼ਲਿਸਟ ਹੋਸਪਿਟਲ ਹੈਗਾ ਇਹ, ਜਿੱਥੇ ਬਹੁਤ ਹੀ ਵਧੀਆ ਕਮਾਲ ਦੀ ਪ੍ਰੈਕਟਿਸ ਹੁੰਦੀ ਹੈ। BSc nursing ਵਾਸਤੇ ਕਾਲਜ ਬਹੁਤ ਹੀ ਬੈਸਟ ਕਾਲਜ ਆ।
DMC ਔਰ ਇਹ ਮੈਂ ਇਹਨਾਂ ਨੂੰ ਇੱਕ ਮੰਨਦਾ ਆ। DMC ਨਾਲੋਂ ਵੀ ਵਧੀਆ ਮੈਂ ਇਸ ਕਾਲਜ ਨੂੰ ਮੰਨਦਾ ਆ। ਸੋ ਇਹਦੇ ਵਿੱਚ ਜਿਹੜੀ ਟੋਟਲ ਸੀਟਸ ਹੁੰਦੀਆਂ, ਉਹਦੇ ਵਿੱਚ seat reserve for Sikh community, Sikh community ਵਾਸਤੇ ਜਿਹੜੀਆਂ ਹੈਗੀਆਂ, ਉਹਨਾਂ ਵਾਸਤੇ 50 ਸੀਟਾਂ। ਉਹਨਾਂ ਵਿੱਚ ਜਨਰਲ ਅਤੇ ਓਪਨ ਮੈਰਿਟ ਜਿਹੜੇ 35 ਉਹਨਾਂ ਨੂੰ ਅਤੇ ਸਿੱਖ ਜਿਹੜੇ NRI ਹੈਗੇ 15, ਉਹਨਾਂ ਵਾਸਤੇ ਸੀਟਾਂ ਜਿਹੜੀਆਂ ਉਹ ਰਿਜ਼ਰਵ ਆ। ਬਾਕੀ ਜਿਹੜੀਆਂ 50 ਸੀਟਾਂ, ਉਹਦੇ ਵਿੱਚ ਜਨਰਲ ਦੀਆਂ ਫਿਰ 30 ਆ ਅਤੇ ਜਿਹੜੇ SC ST ਬੱਚੇ ਹੈਗੇ, ਉਹਨਾਂ ਵਾਸਤੇ 13 ਸੀਟਾਂ ਆ। Candidate belongs to backward class ਵਾਸਤੇ 5 ਆ, ਹੈਂਡੀਕੈਪ ਵਾਸਤੇ ਜਿਹੜੀਆਂ ਉਹ ਸੀਟਾਂ ਹੈਗੀਆਂ 2 ਆ। ਅਤੇ ਸੀਟ ਤੁਹਾਨੂੰ ਮਿਲ ਜਾਂਦੀ ਹੈ ਇੱਥੇ, ਫਿਕਰ ਨਾ ਕਰੋ। ਇਹ ਜਿਹੜਾ ਟੈਸਟ ਹੋਣਾ, ਕਿੰਨੇ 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 ਕੁਐਸਚਨ ਹੋਣੇ, ਕਿਹੜੇ ਕਿਹੜੇ ਸਬਜੈਕਟ ਟੈਸਟ ਹੋਣਗੇ, ਜੋ ਤੁਹਾਨੂੰ ਆਉਂਦਾ ਉਹੀ ਕੁਛ ਤੁਹਾਨੂੰ ਪੁੱਛਿਆ ਜਾਣਾ, ਫਿਕਰ ਨਾ ਕਰੋ। ਟੈਸਟ ਇੰਨਾ ਬਹੁਤਾ ਇਹ ਔਖਾ ਨਹੀਂ ਹੁੰਦਾ। ਤੋ ਇਹ ਜਿਹੜੇ ਜ਼ਰੂਰੀ ਜ਼ਰੂਰੀ ਗੱਲਾਂ ਮੈਂ ਤੁਹਾਨੂੰ ਦੱਸ ਦਿੱਤੀਆਂ, ਅਪਲਾਈ ਕਰੋ। ਜਿਹੜੇ ਡਾਕੂਮੈਂਟ ਹੈਗੇ, ਉਹ ਜ਼ਰੂਰ ਤੁਸੀਂ ਸਕੈਨ ਕਰਕੇ ਇੱਕ ਵਾਰੀ ਰੱਖ ਲਓ। ਇਹ ਇਹਨਾਂ ਦੇ ਵੈਬਸਾਈਟ 'ਤੇ ਜਾ ਕੇ ਤੁਸੀਂ ਅਪਲਾਈ ਕਰਨਾ, ਜਦੋਂ ਤੁਹਾਡਾ ਪ੍ਰੋਪਰ ਤੁਹਾਡਾ ਐਡਮਿਟ ਕਾਰਡ ਬਣਨਾ ਆ, ਈਮੇਲ ਤੁਸੀਂ ਆਪਣਾ ਪਾਸਵਰਡ ਵਗੈਰਾ ਸਾਰਾ ਜਨਰੇਟ ਕਰਨਾ ਆ ਔਰ ਪ੍ਰੋਪਰ ਵੇ 'ਚ ਸਾਰਾ ਸਹੀ ਹੋਣਾ ਹੈਗਾ। ਘਬਰਾਉਣ ਦੀ ਲੋੜ ਨਹੀਂ ਹੈਗੀ ਬੱਚਿਓ, ਐਡਮਿਸ਼ਨ ਆਰਾਮ ਨਾਲ ਮਿਲ ਜਾਣੀ ਆ। ਜਿਹੜੀ ਫੀਸ ਹੈਗੀ, ਇਹਦੀ ਟੋਟਲ ਫੀਸ ਜਿਹੜੀ ਹੈਗੀ ਆ, tuition fees, all other charges ਹੈਗੀ 1,19,650 ਰੁਪਈਏ ਪਰ ਈਅਰ ਹੈਗੀ ਆ। ਉਹ ਇਹ ਦੋ ਵਾਰ ਕਰਕੇ ਲੈਂਦੇ ਆ, ਮਤਲਬ ਕਿ 1,20,000 ਇਹਨੂੰ ਰਾਊਂਡ ਫਿਗਰ ਕਰ ਲਈਏ ਤਾਂ 60-60 ਹਜ਼ਾਰ ਦੋ ਵਾਰੀ ਕਰਕੇ ਇਹ ਲੋਕ ਲੈ ਲੈਂਦੇ ਆ। ਇੱਕ ਰਜਿਸਟ੍ਰੇਸ਼ਨ ਫੀਸ ਹੈ ਕਿ 10,000, ਇਹ ਇੱਕੋ ਟਾਈਮ ਲੈਂਦੇ, ਇਹ ਰਿਫੰਡੇਬਲ ਨਹੀਂ ਆ। ਤੋ ਇਹ ਜਿਹੜੇ ਜ਼ਰੂਰੀ ਜ਼ਰੂਰੀ ਗੱਲਾਂ ਮੈਂ ਤੁਹਾਨੂੰ ਦੱਸ ਦਿੱਤੀਆਂ। ਬਾਕੀ ਤੁਸੀਂ ਜਿਹੜਾ ਪ੍ਰੋਸਪੈਕਟਸ ਪੜ੍ਹਨੇ ਵਾਸਤੇ ਜਿਹੜਾ ਗਰੁੱਪ ਆ ਮੇਰਾ, ਉਹ ਜੁਆਇਨ ਕਰ ਲਓ। ਉਸ ਗਰੁੱਪ ਵਿੱਚ ਤੁਹਾਨੂੰ ਸਾਰੀ ਇਹਦੀ ਡਿਟੇਲ ਜਿਹੜੀ ਮਿਲ ਜਾਏਗੀ। ਤੁਸੀਂ ਆਪ ਹੀ ਯੂਨੀਵਰਸਿਟੀ ਦੀ ਵੈਬਸਾਈਟ 'ਤੇ ਜਾ ਕੇ ਸਾਰਾ ਡਾਊਨਲੋਡ ਕਰਕੇ ਦੇਖ ਸਕਦੇ ਆ। ਇਹ ਸੀ ਅੱਜ ਦੀ ਜਿਹੜੀ ਵੀਡੀਓ ਮੇਰੀ Shri Guru Ramdas University of Health Science ਦੇ ਬਾਰੇ, ਜਿਹੜੀ ਕਿ ਉੱਥੇ ਇੱਕ ਪਿੰਡ ਹੈਗੀ ਵੱਲਾ, ਉੱਥੇ ਇਹ ਯੂਨੀਵਰਸਿਟੀ ਜਿਹੜੀ ਐਸਟੈਬਲਿਸ਼ਡ ਹੈਗੀ ਆ। Thank you ਜੀ।